ਉਹ ਬਾਈ ਮੋਹਰ ਲਵਾ ਕੇ ਲਿਆਉਂਦੇ ਆ। ਕਿੱਥੇ ਕੁ ਗਿਆ?
ਤੇ ਲਾ ਲਾ ਦੇ ਕਰਾ ਕੋਈ
ਛੇ।
ਕਿਹੜਾ ਕਿਸ ਘੰਟਾ ਰੁਕ ਜਾ ਤੂੰ।
ਹੋਰ ਯਾਰ ਪ੍ਰਭੇ ਰੋਈ ਰੋਈ ਜਾਂਦਾ।
ਤੂੰ ਕਿਹੜਾ ਬੋਲਣਾ, ਤੂੰ ਚਲਾ ਬਸ, ਤੁਰਿਆ ਚੱਲ ਬਸ, ਤੁਰਿਆ ਚੱਲ, ਹੁਣ ਨਾ ਬੰਦ ਕਰੀ ਬਸ। ਬਾਈ ਮੋਹਰ ਲਵਾ ਲਿਆਂਦੀ ਆ ਤੇ ਹੁਣ ਲਿਖਾਉਂਦੇ ਆ।
ਜਗਰੂਪ ਮਹਿਰੋਂ।
ਹਾਂ ਹਾਂ ਹੋਇਆ ਹਰੀ ਪਿੱਛੇ ਥੋੜਾ
kabootar
ਵਧੀਆ।
ਖੱਟੀਆਂ ਦੋਵੇਂ ਕਾਲੇ ਛੋਟੇ ਛੋਟੇ ਟੂਸੇ ਆ। ਜਗਰੂਪ ਦੀ ਪਰਚੀ ਪਾਓ ਇਕਵੰਜਾ ਨੰਬਰ, ਇਕਵੰਜਾ ਪਾਈਏ, ਇਕਵੰਜਾ ਨੰਬਰ ਪਰਚੀ ਪਾਓ।
ਕਿਹੜਾ ਬਈ? ਉਹ ਕਿੱਥੇ ਆ ਬਈ ਦੂਜਾ? ਉਧਰ ਲਾਇਆ।
ਇੱਥੇ ਲਿਆ ਕੇ ਆਪਾਂ ਜਾਨਵਰ ਰੱਖ ਲਿਆ ਤੇ ਜਾਨਵਰ ਦੇ ਮੋਹਰ ਵੀ ਬਾਈ ਲਵਾ ਲਈ ਆ ਤੇ ਜਾਨਵਰ ਦੇਖ ਲਓ ਆਪਣਾ। ਲਓ ਬਾਈ ਮੋਹਰ ਮਾਰ ਪਹਿਲਾਂ ਹੀ ਲਵਾ ਲਈ, ਐਂਟਰੀ ਵੀ ਫੜਾਤੀ ਆ। ਪਾਣੀ ਦੇ ਗੋਲੇ ਹੀ ਮਾਰਨੇ ਹੁਣ, ਇਹ ਕੰਮ ਵਧੀਆ ਬਾਈਆਂ ਦਾ, ਪ੍ਰਬੰਧ ਪੂਰਾ ਤਕੜਾ।
ਲਓ ਜੀ ਮਿੱਤਰੋ, ਪਾ- ਪੈਰ ਪੂਰ ਧੋਣ ਲੱਗੇ kabootar ਦੇ, ਪਾਣੀ ਧਾਣੀ ਦਿੰਨੇ ਆ, ਛੱਡਦੇ ਆ ਫਿਰ। ਲਓ ਜੀ ਮਿੱਤਰੋ, ਛੱਡਦੇ ਆ ਹੁਣ ਆਪਣਾ ਝੋਟਾ।
ਲਓ ਬਈ ਚੱਕ ਲਿਆ kabootar ਤੇ ਚੱਲਦੇ ਆ, ਓਲੇ ਮਾਰਦੇ ਆ। ਨਹੀਂ ਲਾਉਂਦੇ, ਨਹੀਂ ਲਾਉਂਦੇ ਬਾਈ, ਨਹੀਂ ਲਾਉਂਦੇ। ਫੜਦੇ ਆ ਬਾਈ kabootar, ਮਾਰਦੇ ਆ ਓਲਾ। ਮੋਹਰ ਮਾਰ ਲੱਗੀ, ਬਸ ਦਿਖਾਉਣਾ ਹੀ ਆ ਇੱਕ ਕੱਲਾ। ਨਹੀਂ ਸਾਹਮਣੇ ਹੋ ਜਾ ਉਧਰ।
ਲਓ ਜੀ, ਛੱਡਾ ਜੀ, ਛੱਡਾ ਜੀ, ਛੱਡ ਦੇ, ਛੱਡ ਦੇ, ਛੱਡ ਦੇ।
ਆ ਜਾਂਦਾ ਬਾਈ,
ਆ ਪੋਟਰ ਵਾਲਾ ਛੱਡ ਦੇ, ਛੱਡ ਦੇ। ਆ ਮੋਹਰ ਦਿਖਾ ਦੀ, ਮੋਹਰ ਦਿਖਾ ਦੀ। ਠੀਕ ਆ, ਛੱਡ ਦੇ, ਛੱਡ ਦੇ ਮੁੰਡਿਆ।
ਆਹ ਬਹਿ ਗਿਆ ਇੱਕ ਜਾਨਵਰ ਬਾਈ।
ਡੰਡੇ ਟੱਪ ਛੱਡ ਮੁੰਡਿਆ।
ਕਲਰ ਯਾਦ ਭੁੱਲ।
ਚੱਕੋ ਜੀ,
ਚਲੋ ਵੇ।
ਹੋਰ ਛੱਡਣ ਲੱਗੇ ਬਾਈ ਆ।
ਚੜਾ ਚੜਕ।
ਹਾਂ,
ਚੜਕ ਗਿਆ।
ਇਹ ਆ ਲਓ।
ਓਕੇ ਠੀਕ ਹੈ, ਛੱਡਾ ਬਈ।
ਇਹ ਕਿਉਂ ਕਿਉਂ
ਓਏ ਜਗ੍ਹਾ ਦੋ ਲੈ ਨੂੰ ਬਾਈ।
ਕਿਉਂ ਮਾਰਤੇ ਬਈ ਓਲੇ ਸੰਗੇ। ਕਿੰਨੇ kabootar ਆ?
ਗਿਆਰਾਂ kabootar ਰਹਿ ਗਏ।
ਛਿਆਹਠ kabootar ਆਪਣੇ ਕੋਲੇ ਆ ਵੀ ਲਿਖੇ ਵੀ ਸੀ ਆਪਣੇ, ਆਹ ਦੇਖ ਲਓ, ਲਿਖੇ ਨੰਬਰ ਸੀ ਸੱਤਰ ਤੱਕ, ਇੱਕੋ ਮਿੰਟ।
ਛਿਆਹਠ kabootar ਉੱਡੇ ਬਾਈ। ਵਾਹ ਠੀਕ।
ਤੇ ਪਹਿਲਾਂ ਉਹ ਲਿਖਣ ਲੱਗ ਗਿਆ ਸਤਨਾਮ, ਉਹਦੇ ਤੇ ਚਾਰ kabootar ਮਿਸ ਆ।
ਤੇ ਬਾਕੀ
ਸਤਨਾਮ ਦਿਖਾ ਦੀ ਲਿਸਟ ਮੜੀ ਜੀ।
ਓਕੇ,
ਬਾਈ ਦਿਖਾਈ ਲਿਸਟ ਮੜੀ।
kabootar ਨਹੀਂ ਮਗਰੋਂ ਲਿਖੇ ਸੱਤਰ ਤੱਕ, ਪਰ ਛਪੰਜਾ, ਸਤਵੰਜਾ, ਅਠਵੰਜਾ ਇਹ ਹੈ ਨਹੀਂ ਚਾਰ।
ਲਓ ਵੀ ਬਾਈ, ਕਿੰਨੇ ਆ? ਛਪੰਜਾ।
ਇਹ ਛਪੰਜਾ ਦੋ ਲਿਸਟਾਂ ਚੱਲਦੀਆਂ ਸੀਗੀਆਂ, ਦੂਜੇ ਤੇ ਉਧਰ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ। ਲਓ ਬਾਈ, ਲੱਕੀ ਡਰਾ ਕੱਢਣ ਲੱਗੇ ਬਾਈ ਹੁਣੀ।
ਨਹੀਂ ਉਹ ਫਤਿਹ ਤੋਂ
ਆਹ ਜਾਲੀ ਆ,
ਆ ਵੀਡੀਓ ਬਣਾ ਲਓ। ਰੁਕ ਜਾ, ਲਾ ਦੇ ਤੇਰਾ ਇੱਕ ਮਿੰਟ ਰੁਕ। ਲੈ ਜੇ ਕੋਈ ਲੈ ਇੱਧਰ ਦੇਖੋ ਕਿਹਨੂੰ ਨਿਕਲਦਾ ਮੁੰਡੇ ਨੂੰ।
ਚਲੋ ਕਿਸਮਤ ਆ ਜੀ ਨਿਕਲਿਆ।
ਦੇਖੋ।
ਆਇਆ ਫਤਿਹ ਓਏ।
ਆ ਜਾਓ ਵੀ, ਕਿਹੜੇ ਵਰਜੀ ਜਵਾਕ ਨੂੰ ਚੁਕਾ ਦੋਗੇ?
ਐ ਉਹ ਨਿੱਕੇ ਨੂੰ ਚੱਕ ਦੇ, ਇਹਨੂੰ ਜਗਾ ਜਵਾਕ ਨੂੰ ਦਸ ਮਿੰਟ।
ਚੱਕ ਦੇ ਲੈ ਕਾਕਾ ਪੁੱਤ,
ਚੱਕ ਲਾ, ਚੱਕ ਲਾ।
ਐਖਿਆ ਤੇ
ਓਏ ਓਏ,
ਕੋਈ ਨਾ, ਆਹ ਚੱਕ ਲਾ।
ਨਹੀਂ ਨਹੀਂ,
ਨਾ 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 ਬਈ, ਦੁਬਾਰਾ ਚਕਾ ਲਓ।
ਚੱਕ ਕੇ ਤਾਂ ਕਿਸਮਤ ਕਿਸਮਤ ਮਰ ਗਈ, ਪਤਾ ਨਹੀਂ ਕਿਹਦੀ।
ਇੱਕ ਚੱਕ ਇੱਕ
ਇੱਕ ਚੱਕ ਲੈ ਕਾਕੇ, ਤੂੰ ਕਹਿੰਦਾ ਮੈਂ ਤਾਂ ਚੱਕ।
ਹੋਰ ਤੋਂ ਚਕਾ ਦੇ ਯਾਰ।
ਤੂੰ ਚੱਕ ਦੇ ਨਿੱਕੇ ਯਾਰ, ਇੱਕ ਚੱਕ ਦੇ, ਜਿਹੜੀ ਮਰਜ਼ੀ ਇੱਕ ਚੱਕ ਦੇ।
ਰੁਕ ਜਾ ਯਾਰ ਇੱਕ ਮਿੰਟ, ਚੱਕ ਲੈ ਓਏ, ਚੱਕ ਕਿਹੜੀ ਚੱਕਦਾ ਲਿਆ ਵੀ।
ਲੈ ਫੜਾ ਦੇ
ਰੁਕ ਜਾ, ਹੌਲੀ ਕਿਤੇ ਨੇ,
ਨਵੇਂ ਰਾਮ ਆ ਇੱਥੇ ਨਵੇਂ ਵੱਡੇ ਗੁਰਦਾਰੇ।
ਹੌਲੀ ਕਿਤੇ ਨੇ ਦੇਖੂਗਾ।
ਹਾਂ,
ਉਨੱਤੀ ਨੰਬਰ ਆ ਬਈ।
ਉਨੱਤੀ ਨੰਬਰ ਆ ਵੀਰੇ।
ਲੈ ਬਈ,
ਦਿਖਾ ਦੇ, ਦਿਖਾ ਦੇ, ਲਾਈਵ ਹੀ ਦਿਖਾ ਦੇ।
ਉਨੱਤੀ ਉਨੱਤੀ ਉਨੱਤੀ।
ਮੇਰਾ ਹੀ ਲਿਖਿਆ ਬਾਬਾ ਰਣੀਆਂ,
ਬਾਬਾ ਰਣੀਆਂ ਕਿਹੜਾ ਬਈ ਓਏ?
ਲਾਡੀ ਓਏ, ਲਾਡੀ ਆ।
ਬਾਬਾ ਰਣੀਆਂ ਬਈ ਪਰਚੀ ਨਿਕਲੀ ਆ।
ਹੈ ਹੀ ਨਹੀਂ, ਬੰਦੇ ਹੀ ਹੈ ਨਹੀਂ।
ਬਾਬਾ ਰਣੀਆਂ ਉਨੱਤੀ ਨੰਬਰ।
ਕੋਈ ਚੱਕਰ ਨਹੀਂ।
ਬਸ ਹੋਵੇ ਨਾ ਹੋਵੇ, ਆਹ ਪਰਚੀਆਂ ਸਾਰੀਆਂ ਚੈੱਕ ਕਰ ਲਓ ਬਈ।
ਹਾਂ ਆ ਦਿਖਾ ਦੇ ਬਾਬਾ ਰਣੀਆਂ।
ਠੀਕ ਆ ਬਾਈ, ਓਕੇ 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 ਯਾਰ, ਓਕੇ ਬਾਈ, ਓਕੇ ਆ।
ਠੀਕ ਆ ਵੀਰੇ।
ਠੀਕ ਆ, ਬਾਬਾ ਰਣੀਆਂ ਨਿਕਲੀ ਆ ਪਰਚੀ।
ਹੈ ਨਹੀਂ ਇੱਥੇ।
ਇਹੀ ਸੀ।
ਹੂੰ ਲੋ ਬਾਈ, ਲੱਕੀ ਡਰਾ ਬਾਬਾ ਰਾਣੀ ਆ, ਪਤਾ ਨਹੀਂ ਲਾਡੀ ਦੇ ਨਾਂ ਤੇ ਆਇਆ, ਪਤਾ ਨਹੀਂ ਕਿਸੇ ਹੋਰ ਦੇ ਨਾਂ ਤੇ। ਵੇਖ ਲੈਨੇ ਕਿਹੜਾ ਬੰਦਾ ਸੀ। ਲਓ ਬਾਈ, ਆ ਗਏ ਬੰਦੇ। ਆਵੇ ਵਾਲਿਆ ਹੱਥ।
ਲੱਕੀ ਡਰਾ ਜੇਤੂ ਤੁਹਾਡੀ ਆ।
ਚਲ ਉਹ ਵੀ ਨੇੜੇ ਆ ਗਿਆ ਇਧਰੋਂ।
ਪ੍ਰਬੰਧ ਬਹੁਤ ਵਧੀਆ ਰੋਟੀ ਦਾ ਬਾਈ ਹੋਣਾ ਦਾ, ਆਹ ਖਾਈ ਜਾਂਦੇ ਸਾਰੇ ਵੀਰ ਇੱਥੇ, ਨਾਲ ਸਲਾਦ ਆ ਤੇ ਛੋਲਿਆਂ ਦੀ ਆਲੂ ਦਾਲ ਆ, ਲੱਸੀ ਵੀ ਆ ਨਾਲ।
ਲੱਸੀ ਵੀ ਆਊਗੀ ਪੰਜ ਕੁ ਮਿੰਟ ਨੂੰ।
ਲਓ ਵੀ ਬਾਈ, ਗਿਆਰਾਂ ਵੱਜ ਗਏ, ਬਸ ਅੱਠ ਕੁ ਮਿੰਟ ਰਹਿ ਗਏ ਆ।
ਸਤਨਾਮ ਵੀਰੇ, ਇਹ ਮੈਂ ਮੰਨਦਾ ਲਾਲ ਚੀਨੀ ਹੈ, ਇਹਦਾ ਹਰਾ ਘੰਡ ਤੇ ਲਾਲ ਟੋਰੀ ਹੈ। ਇਹ ਕਬੂਤਰੀ ਦਿਖਾਈ ਜਾਂਦੇ ਨੇ ਤੈਨੂੰ, ਇਹ ਕਬੂਤਰੀ ਤੂੰ ਪਾਸ ਕੀਤੀ ਹੈ, ਦੱਸੀ ਵੀਰੇ।
ਜੀ ਪੂਰੇ ਟੂਸੇ ਆ ਜਮਾਂਦਰੂ ਕੰਡ ਟੋਰੀ, ਉਹ ਕਹਿੰਦੇ ਸਾਡਾ ਹੈਗਾ। ਦੇਖ ਕੋਈ ਰਲਦਾ ਓਕੇ ਆ ਨਾ। ਉਹ ਦੂਜੇ ਦੇ ਜਮਾਂਦਰੂ ਆ, ਕਾਲੇ ਆ, ਇਹਦੇ ਜਮਾਂਦਰੂ ਆ ਦੂਜੇ। ਠੀਕ ਆ, ਆ ਗਿਆ ਜੀ ਬੰਦਾ ਵੀ ਆ ਗਿਆ ਇਹਨਾਂ ਦਾ ਤਾਂ ਇੱਕ ਮੁੰਡਾ ਜਨਤਾ ਗਈ ਚੜਕ ਵਾਲਾ ਮੁੰਡਾ।
ਲਓ ਵੀ ਬਾਈ, ਇੰਨੇ ਕੀ ਸੀਗੇ ਹਿਸਾਬ ਕਿਤਾਬ। ਗਿਆਰਾਂ ਵੱਜ ਗਏ, ਬਾਕੀ ਵੇਖੋ ਬਾਰਾਂ ਇੱਕ ਵਜੇ ਕੀ ਬਣਦਾ, ਤੁਹਾਨੂੰ ਦਿਖਾਵਾਂਗੇ ਸਾਰਾ ਮਾਹੌਲ। ਠੀਕ ਹੈ ਬਾਈ। ਲਓ ਵੀ ਬਾਈ, ਇੱਥੇ ਬੈਠੇ ਆ ਆਪਾਂ ਗੁਰਦੁਆਰਾ ਸਾਹਿਬ ਜਿੱਥੇ ਲੰਗਰ ਛਕਿਆ ਸੀਗਾ। ਹੁਣ ਨਾ ਪਿਆ ਰਿਕਾਰਡਿੰਗ ਦਿਖਾਈ ਆਈ ਤੇ ਕਾਪੀ ਵਾਲੇ ਤੁਹਾਨੂੰ ਦਿਖਾ ਦਿੰਦਾ ਬਾਈ, ਹੋ ਰਹੇ ਆ ਆਹ ਦੇ। ਠੀਕ ਆ, ਉੱਥੋਂ ਚੈੱਕ ਕਰੀ ਜਾਂਦੇ ਤੇ kabootar ਡਿੱਗ ਪਏ ਬਾਈ, ਪੰਦਰਾਂ ਕੁ ਦੇ ਕਰੀਬ ਕੱਟੇ ਗਏ ਆ। ਆਹ ਵੀ ਤੁਹਾਨੂੰ ਦਿਖਾ ਵੀ ਦੇਣਾ, ਇੱਥੇ ਫਿਰਦੇ ਆ। ਹੋ ਜਾਂਦਾ ਇੱਕ ਤਾਂ ਉਹ ਹੁੰਦਾ ਬਾਈ, ਇੱਕ ਤਾਂ ਆ ਵੇਰਾ, ਦੂਜਾ ਇੱਥੇ ਡਿੱਗਦਾ ਫਿਰਦਾ ਇੱਕ ਹੈ।
ਹਾਂ ਹਾਂ, ਬਹਿ ਕੇ ਉੱਡ ਗਿਆ।
ਪੱਕਾ ਪਤਾ ਇੱਕ ਆ ਜਾਂਦਾ।
ਹਾਂ, ਬਹਿ ਗਿਆ, ਉਹਦੇ ਗਾਮੜ ਤੇ ਬੈਠੇ। ਚੱਲ ਫੇਰ
ਇਹ ਆ ਲੈ ਆ ਲੈ ਆ ਲੈ ਆ ਲੈ, ਕਿਉਂ ਬਾਈ ਬਹਿ ਗਿਆ ਨਾ ਕਾਲੇ ਢਿੱਡ ਦਾ।
ਪਹਿਲੇ ਵੀ ਕੱਟਿਆ ਗਿਆ, ਬਹਿ ਕੇ ਉੱਡਿਆ। ਹਾਂਜੀ ਬਾਈ।
ਹਾਂ ਹਾਂ ਬਾਈ,
ਕਾਲੀਆਂ ਬਗਲਾਂ ਬਾਈ, ਲਾਲ ਟੋਰੀ ਦਾ ਗੁਰਦੁਆਰਾ ਸਾਹਿਬ ਤੇ ਬਹਿ ਗਿਆ ਵੀਰੇ।
ਲੈ ਬਾਈ, ਕਿਉਂ ਪੈਂਦੇ ਪਟਾਕੇ।
ਚੋਲਾਂ ਚ ਇੱਕ ਬਾਈ ਗੁਰਦੁਆਰੇ ਤੇ ਬਹਿ ਗਿਆ, ਕਾਲੀਆਂ ਬਗਲਾਂ ਟੋਰੀ ਵਾਲਾ
ਚੱਲ ਬਈ ਅਗਲੀ ਵੀ ਚਲਾਈ।
ਬਾਈ। ਆ ਬੋਤਲ ਦੱਸੀ ਮਾੜਾ ਜਿਹਾ, ਪਾਣੀ ਪੀ ਕੇ ਉੱਡੀ ਛੱਪੜ ਤੇ ਬੈਲਦੀ ਫਿਰਦੀ ਆ। ਨੀਵੀਂ ਸੀਗੀ ਪਹਿਲਾਂ ਯਾਰ ਵੀਰਾਂ ਮੈਂ ਦੱਸੀ ਮਾੜਾ ਜਿਹਾ, ਇੱਥੋਂ ਰੰਗ ਨਹੀਂ ਕਲੀਅਰ ਹੁੰਦਾ,
ਬੋਤਲ ਬੋਤਲ ਮਾਰੀ ਬਾਈ ਕਿਸੇ ਦੇ, ਉਹ ਜਾਨਵਰ ਦੀ ਗੱਲ ਕਰਦੇ ਆ।
ਰਾਤ ਦੇ ਪਤਾ ਨਹੀਂ ਲੱਗਾ।
ਕਿੰਨਾ ਟਾਈਮ ਹੋ ਗਿਆ ਇਹਨੇ? ਬਾਰਾਂ ਇੱਕ ਵੱਜ ਗਿਆ ਬਾਈ। ਠੀਕ ਹੈ ਜੀ, ਦੇਖ ਲਓ ਬਾਰਾਂ ਤਰੀਕ ਦੀ ਬਾਜੀ ਅੱਜ ਨਵੇਂ ਰਾਮੂ ਵਾਲੇ। ਲਓ ਬਾਈ, ਸੰਜੂ ਹੁਣੀ ਵੀ ਆ ਗਏ ਤੇ ਤਿੰਨ ਵਜੇ ਦਾ ਟਾਈਮ ਹੋ ਗਿਆ। ਤੇ ਆਹ ਦੇਖ ਲਓ ਸਾਰੇ ਖਿਡਾਰੀ ਇੱਥੇ ਕੋਠੀ ਤੇ ਖੜੇ ਆ ਤਾਂ ਬਾਈ, ਕਾਪੀ ਵਾਲੇ ਸਾਰੇ ਤੇ ਕਬੂਤਰਾਂ ਦੇ ਨਿਗਾਹ ਮਾਰੀ ਜਾਂਦੇ ਆਵੇ ਜਾਂਦੇ kabootar ਪੂਰਾ ਪੂਰਾ ਪੂਰਾ।
ਮਾਹੌਲ ਪੂਰਾ ਬੇਬੀ ਹੋਇਆ ਪੂਰਾ ਸਿਰਾ ਹੋਇਆ।
ਆਹ ਦੇ ਬਾਈ ਐ ਚੈੱਕ ਕਰਾਈ ਜਾਂਦੇ ਆ। ਓਏ ਸੰਜੂ, ਆ ਲਈ ਆਉਂਦੇ ਤਿੰਨ ਚਾਰ ਆ ਉਹਦੇ ਆ ਉਹ ਵੇਖੀ ਉਹਨਾਂ ਚ ਆਹ ਵੇ ਲਈ ਆਉਂਦੇ ਤਿੰਨ ਚਾਰ, ਉਹ ਵੇ ਚਿੱਟੇ ਜਿਹੇ
ਹਾਂ, ਕਿਹੜਾ ਹੈ? ਆਵੇ ਕਬੂਤਰਾਂ ਵਾਲਾ ਇੱਕ ਤਾਂ ਇਹ ਕਾਂ ਤੜਾ ਵਾ ਤਿੰਨ ਆ, ਤਿੰਨ kabootar ਤਿੰਨ ਆ ਚੜੀ ਚੜੇ ਆ ਇਹਦਾ ਭਰਾ।
ਹੈਂ। ਆਹੋ
ਆਹ ਤਾਂ ਹੈ ਨਹੀਂ, ਆਹ ਤਾਂ ਕੱਲਾ ਜਿਹੜਾ ਨਿਕਲ ਗਿਆ ਤਾਂ ਹੈ ਨਹੀਂ, ਇਹ ਤਾਂ ਹੋਰ ਹੀ ਕੰਮ।
ਇੱਕ ਆ ਜਾਂਦਾ ਬਾਈ
ਇਹ ਤਾਂ ਪੂਛ ਆ।
ਛਾਤਿਆਂ ਵਾਲਾ ਰੱਤਾ, ਉਹ ਫਿਰਦੇ ਚੱਟੇ ਜੇ। ਆ ਵੇ ਆਉਂਦਾ ਇੱਕ।
ਇਹਦਾ ਸ਼ਾਟ ਲਓ, ਇਸ ਇਸਕਾ ਸ਼ਾਟ ਲਓ।
ਹਾਂ, ਆਹ ਡਿੱਗੀ ਜਾਂਦਾ ਆ ਬਾਰਾਂ ਬਾਈ। ਉਹ ਚੱਕੋ ਕਿਉਂ
ਉਹਦਾ ਵੀ ਦੜ ਮਾੜਾ ਹੋਇਆ ਠੰਡਾ।
ਚੱਕ ਫਿਰ। ਇਹ ਇਹਨਾਂ ਨਾਲ ਹੀ ਆ, ਇਹ ਇਹਨਾਂ ਨਾਲ ਪਹਿਲਾਂ ਹੀ ਇੱਥੇ ਰਹਿੰਦਾ।
ਲੱਗਦਾ ਜੇ ਬਾਜੀ
ਭੈਣ ਦਾ ਰੜਦਾ ਦੇਖ ਮੈਂ ਸਾਲਾ।
ਉਹ ਉਹੀ ਆਹ ਸੀਗਾ ਇਕੱਲੇ ਟੂਸਿਆਂ ਵਾਲਾ ਵੀਰੇ।
ਹਾਂ, ਆ ਉਤਰਿਆ।
ਆਪਣਾ ਇਹ ਆਪਣਾ
ਨਹੀਂ ਨਹੀਂ, ਇਹਦੇ ਨਾਲ ਚੱਲ ਰਾ ਮੜੀ ਲਾਲ ਆਵੇ।
ਨਾ ਨਾ
ਇਹਦੇ ਇਹਦੇ ਨਾਲ ਥੋੜੀ ਪੈਠ ਵੀ ਆ।
ਉਹ ਉਤਰੋ, ਉਹ ਉਤਰਿਆ ਜਾਂਦਾ ਉਹ ਮੁੰਡਾ, ਕੱਛ ਉਹਦੀ ਨਾਲ।
ਕੱਛ ਨਹੀਂ ਨਾ ਆਪਣੀ ਬੈਠਾ ਨਾਲ।
ਨਹੀਂ ਨਹੀਂ, ਦੇਖੋ ਤਾਂ ਆਉਣਗੇ kabootar. ਉਹ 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 ਕੱਲਾ।
ਹਾਂ, ਤਿੰਨ ਵਜੇ ਦਾ ਟਾਈਮ ਹੋ ਗਿਆ।
ਹਾਂ
ਚਲਾ
ਹਾਂਜੀ, ਤਿੰਨ ਵੀਹ ਤੋਂ ਨਾ ਟਾਈਮ ਆ। ਜਿਹੜੇ kabootar ਪੰਜ ਸ਼ਾਮਲ ਹੋਏ ਆ, ਜੀਤ ਦੁਬਈ, ਭੀਮਾ ਚੌਂਕੀਮਾਨ, ਮੋਟਾ ਮਾਲਾ, ਅਮਰਤ ਰਣੀਆਂ ਤੇ ਅਮਨ ਚਗਾਵਾ, ਇਹ ਪੰਜ kabootar ਪਾਸ ਹੋ ਗਏ ਸੀਗੇ। ਬਾਕੀਆਂ ਤੇ ਟਾਈਮ ਆ ਬਾਈ।
ਲਓ ਜੀ, ਦਿਖਾਈ ਟਾਈਮ ਵੀ
ਤਿੰਨ ਵੀ ਤਿੰਨ ਚੌਵੀ,
ਵੀਰਾ। ਹਾਂ ਲੈ ਲਓ ਜੀ,
ਤਿੰਨ ਬਾਈ ਹੋਏ, ਤਿੰਨ ਬਾਈ ਹੋਏ।
ਹੈਂ
ਇਹ ਫਿਰ ਗਾਂਹ ਹੋਊਗਾ ਚਾਰ ਮਿੰਟ।
ਤੇਰੇ ਵਾਲਾ ਦੋ ਮਿੰਟ ਅੱਗੇ ਆ, ਕੋਈ ਚੱਕਰ ਨਹੀਂ।
ਕਿੰਨੇ?
ਵੀਹ ਤੋਂ ਕਿਹਾ ਸੀ ਆ, ਦੋ ਕੁ ਮਿੰਟ ਲੰਘੇ, ਰਿਕਾਰਡਿੰਗ ਉਹਨੂੰ ਰਿਕਾਰਡ ਕਰਦੇ ਨੂੰ। ਠੀਕ ਆ ਬਾਈ। ਲੈ ਬਹਿ ਗਿਆ ਜੀਤ ਕਾ।
ਕੱਛ ਤੇ ਡੰਡੇ ਵਾਲਾ, ਭੀਮਾ ਚੌਂਕੀਮਾਨ, ਮੋਟਾ ਮਾਲਾ, ਅਮਰਤ ਰਣੀਆਂ ਤੇ ਅਮਨ ਚਗਾਵਾ, ਇਹ ਚਾਰ ਪਾਸ ਹੋਏ ਸੀਗੇ।
ਹਾਂ ਹੂੰ
ਇੱਕ ਬਹਿ ਗਿਆ ਪੰਜਵਾਂ, ਤੇ ਬਾਕੀ kabootar ਬਈ ਸਹੀ ਕਰਾ ਦਿਓ।
ਇੱਕ ਆ ਆਉਂਦਾ
ਦਿਖਾ ਦੇ ਜੇ ਕਿਸੇ ਦਾ ਦੀਦਾ kabootar ਦਾ ਟਾਈਮ ਤੁਹਾਡਾ ਚਾਲੂ ਹੋ ਗਿਆ ਵਾ।
ਹੈ
ਮੈਂ ਸੰਜੂ ਨੇ ਤਾਂ ਨਹੀਂ ਛੱਡ ਕੇ
ਚਾਰ ਦਸ। ਲਓ ਜੀ ਬਾਈ, ਮੈਂ ਤੇ ਸੁੱਖੂ ਚੱਲੇ ਆ ਹਰ ਚੋਕੇ ਰਾਮੂ ਵਾਲੇ kabootar ਦੇਖਣ। ਤੇ kabootar ਸੀਗਾ ਬਾਈ ਟਾਈਮ ਚ ਹੀ ਕਿ ਨਿਗਾਹ ਮਾਰੇ ਅੱਗੇ ਪਿੰਡ ਰਿਹਾ ਹੋਵੇ ਸਾਹਮਣੇ ਆ ਗਿਆ, ਆ ਗਿਆ ਨਾ ਸਾਹਮਣੇ। ਉਹ ਮਾਰੇ ਅੱਗੇ ਭੱਜ ਕੇ ਨਿਗਾਹ, ਜੇ ਫਿਰਦਾ ਫੁਰਦਾ ਹੋਇਆ ਹਨਾ ਬਾਈ, ਉਧਰੋਂ ਟਾਈਮ ਟੂਮ ਚੋਂ ਕੱਟਿਆ ਕੇ ਜਾਨਵਰ ਫੜ ਕੇ ਤਾਂ ਲੈ ਚੱਲਾਂਗੇ। ਸੁੱਖੂ ਟਾਈਮ ਦਿਖਾ ਦੀ ਬਾਈ, ਲਾਈਵ ਦਿਖਾਉਂਦਾ ਬਾਈ, ਇੱਕ ਮਿੰਟ। ਦੇਖੋ ਜੀ ਕਿੰਨੇ ਹੋ ਗਏ? ਤਿੰਨ ਬਾਈ। ਸੋਨੂੰ ਹੀ ਦੀਂਦਾ ਯਾਰ, ਮੈਨੂੰ ਤਾਂ ਨਹੀਂ ਇਹ ਚ ਦੀਂਦਾ, ਮਾੜਾ ਬੁੱਝ ਗਿਆ ਮੇਰੇ ਹਿਸਾਬ ਨਾਲ। ਤਿੰਨ ਸਤਵੰਜਾ, ਤਿੰਨ ਸਤਵੰਜਾ ਬਾਈ, ਚਾਰ ਵਜੇ ਦਾ ਟਾਈਮ ਹੋ ਗਿਆ। ਠੀਕ ਆ, ਤੇ ਮੈਂ ਤਾਂ ਸੁੱਖੂ ਜਾਂਦੇ ਉੱਥੇ, ਜੇ ਦਿਖਦਾ ਹੋਇਆ ਤੁਹਾਨੂੰ ਵੀ ਦਿਖਾਉਂਦੇ ਆ। ਫਿਰ ਵੇਖਦੇ ਆ ਬਾਈ ਪਹੁੰਚ ਗਏ ਉੱਥੇ ਕੀ ਬਣਦਾ। ਲਓ ਬਾਈ ਪਿੰਡ 'ਚ ਆ ਗਏ, ਆਪਾਂ ਨੂੰ ਤਾਂ ਕੋਈ ਜਾਨਵਰ ਨਹੀਂ ਦਿੰਦਾ ਯਾਰ ਇੱਥੇ ਯਾਰ। ਦੇਖ ਲਓ ਸ਼ਾਂਤੀ ਆ ਸਾਰੇ ਪਿੰਡ 'ਚ। ਨਹੀਂ ਯਾਰ ਬਾਈ ਕੋਈ ਜਾਨਵਰ ਨਹੀਂਗਾ ਇੱਥੇ। ਮਾਰਦੇ ਆ ਕਿੱਕ ਤੇ ਚੱਲਦੇ ਆ ਉਧਰ ਨੂੰ।
ਦੂਜੇ ਰਾਮੋ ਦੇ।
ਆਹੋ ਮਗਰ ਤੂੰ ਵੀ ਚੱਲ।
ਗਿੱਲ ਜਵੰਦਾ, ਇਹ ਵੀ ਸਹੀ ਹੋ ਗਿਆ kabootar.
ਹੂੰ ਚੱਲ
ਅਮਨ ਚਗਾਵਾ, ਮੋਟਾ ਮਾਲਾ, ਮਨਰਾਜ ਚੌਂਕੀਮਾਨ, ਬੋਵੀ ਮੱਲੀ, ਪੰਜਾਬ ਸਿੰਘ ਤੇ ਗੁਰਵੀਰ ਕੁਲਾਰ, ਗਿੱਲ ਜਵੰਦਾ। ਆਹ kabootar ਬਈ ਸੱਤ ਸਹੀ ਹੋ ਕੇ ਗਏ ਆ ਤੇ ਸੋਡਾ ਰਹਿ ਗਿਆ ਟਾਈਮ ਛੇ ਮਿੰਟ ਦਾ। ਜੇ ਹੁਣ ਕਿਸੇ ਨੂੰ ਚਮਕਦਾ ਟਮਕਦਾ ਤਾਂ ਹੁਣ ਦਿਖਾ ਦਿਓ, ਬਾਅਦ ਚ ਨਾ ਬਈ ਉਂਗਲਾਂ ਕਰਿਓ।
ਚੱਲ ਅਗਲੀ ਚਲਾ।
ਤਿੰਨ ਪੰਜਾਹ ਦੇ kabootar.
ਤਿੰਨ ਪੰਜਾਹ ਦੀ ਅਪਡੇਟ ਆ ਵੀਰੇ, ਛੇ kabootar ਸਹੀ ਆ। ਅਮਨ ਚਗਾਵਾ, ਮੋਟਾ ਮਾਲਾ, ਬੋਬੀ ਮੱਲੀ, ਪੰਜਾਬ ਸਿੰਘ, ਗੁਰਵੀਰ ਕੁਲਾਰ ਤੇ ਗਿੱਲ ਜਵੰਦਾ। ਇਹ ਛੇ kabootar ਸਹੀ ਆ ਤਿੰਨ ਪੰਜਾਹ ਤੇ, ਬਾਕੀ kabootar ਸਾਰੇ ਕੱਟੇ ਗਏ ਵੀਰੇ।
ਹੁਣ ਕਿੰਨੇ ਫਿਰਦੇ ਥੱਲੇ ਹੈਗਾ ਕੋਈ?
ਹਾਂ, ਇਹ ਡੰਡੜੀ ਵੜਦੀ ਫਿਰਦੀ ਨਾ ਕੱਲ ਵੀ ਐਨੇ ਜਿੱਤਣੀ ਬਾਜੀ।
ਲਓ ਬਾਈ, ਲਓ ਬਾਈ, ਆਹੀ ਸੀਗੇ, ਬਾਕੀ ਤਾਂ ਗਏ। ਆਹ ਹੈ ਨਾ ਹਿਸਾਬ ਕਿਤਾਬ।
ਵੇਖੀ ਆ ਕੇ।
ਲਓ ਬਾਈ, ਚਾਰ ਤੀਹ ਹੋ ਗਏ, ਉਧਰ ਜਾ ਕੇ ਗੇੜਾ ਮਾਰੇ। ਨਾਲ ਦੇ ਪਿੰਡ ਪੁੰਡ ਸ਼ਾਂਤੀ ਹੈ ਸਾਰੇ ਪਾਸੇ, ਦੋ ਤਿੰਨ ਨਾਲ ਦੇ ਜਿਹੜੇ ਦੋ ਪਿੰਡ ਦੋਨੇ ਵੇਖਿਆ ਆਪਾਂ, ਕੋਈ ਕਿਤੇ ਨਹੀਂਗਾ, ਕੋਈ ਵੀ kabootar ਕੋਈ ਵੀ ਨਹੀਂਗਾ, ਜ਼ਰੂਰੀ ਨਹੀਂ ਆਪਣੇ ਵਾਲਾ ਕੋਈ ਵੀ ਨਹੀਂਗਾ। ਆਹ ਟੈਕ ਕੇ ਬਹਿ ਗਏ ਫਿਰ ਬਾਈ ਇੱਥੇ ਸਾਰੇ ਜਣੇ। ਆਪਾਂ ਤਾਂ ਦੇਖਦੇ ਆ, ਆਹ ਬਾਈਆਂ ਦੇ ਫਿਰਦੇ ਆ ਜਿਹੜੇ ਆ ਨਹੀਂ ਖੜੇ।
ਤੇ ਅਸੀਂ ਵੇਖ ਰਹੇ ਆ ਬਈ।
ਹੈਂ ਕਿਹੜਾ? ਲਓ ਬਾਈ, ਨਿਬੜ ਗਈ ਆ ਬਾਜੀ। ਪੁੱਛਦੇ ਆ ਆਪਾਂ ਸੰਘੇ ਨੂੰ ਕਿੰਨਿਆਂ ਚ ਹੋਈ ਆ। ਲਓ ਵੀ ਬਾਈ, kabootar ਇੱਕ ਹਿਸਾਬ ਦਾ ਆਪਣਾ ਜਿੱਤ ਗਿਆ। ਪਤਾ ਕਿਉਂ ਬਾਈ? ਟਾਈਮ ਕਰਤਾ ਤੇ kabootar ਹੁਣ ਲਿਆ ਸੀਗਾ, ਉਦੋਂ ਟਾਈਮ 'ਚ ਕੱਟਿਆ ਗਿਆ ਸੀ ਨਾ। ਤੇ kabootar ਤੁਹਾਨੂੰ ਦਿਖਾਉਨੇ ਆ, ਉਹ ਜਗਰੂ ਬਾਈ ਵੀ ਆ ਗਿਆ, ਹੋ ਜਾਂਦਾ।
ਢੂਈ ਢਾਈ ਬਈ ਬੰਦੇ ਇਹ kabootar ਆਪਾਂ ਇਹਨਾਂ ਨੂੰ ਦਿੱਤਾ ਸੀ ਬਈ ਡਾਉਨ ਨੂੰ।
ਓਏ ਬਾਈ, ਬਾਈ ਸੰਜੂ ਦੀ ਬਲੱਡ ਲਾਈਨ 'ਚੋਂ ਸੀਗਾ ਆ। ਜਗਰੂ ਬਾਈ ਵੀ ਆ ਗਿਆ, ਤੁਹਾਨੂੰ ਦਿਖਾਉਨੇ kabootar ਕਿੱਥੇ ਆ।
ਇਹ ਮਰ ਜਾਂਦੇ ਆ ਉੱਡ ਉੱਡ ਕੇ।
ਉੱਡ ਉੱਡ ਕੇ। ਹਾਂ ਬਾਈ, ਵਾਕਈ ਵਾਕਈ ਟਾਈਮ ਘਟਾ ਗਿਆ ਉਦੋਂ ਤੇ ਹੁਣ ਆ ਗਿਆ ਸੀਗਾ ਜਦੋਂ ਬਾਈ ਨਿਬੜ ਗਈ ਜਦੋਂ ਉਦੋਂ ਆਈ ਆ।
ਬਾਜੀ ਨਿਬੜ ਗਈ ਬਾਈ, ਬਾਜੀ ਦੇ ਵਿੱਚ ਜਦੋਂ ਬਾਜੀ ਜਦੋਂ ਹੋ ਗਈ ਬਾਈ ਆ ਗਿਆ ਸੀ। ਸਾਰੀ ਕਮੇਟੀ ਸਾਰਿਆਂ ਨੂੰ ਪਤਾ ਹੀ ਆ, ਸੰਗੇ ਵਰਗਿਆਂ ਦੇ ਸਾਰਿਆਂ ਦੇ kabootar ਸਾਹਿਬ ਬਹਿ ਚੁੱਕੇ ਸੀਗੇ।
ਹਾਂ, ਤੇ ਬਾਈ ਤੁਹਾਨੂੰ ਦਿਖਾਉਣਾ ਮੈਂ ਜਾਨਵਰ ਕਿੱਥੇ ਬੈਠਾ ਆਪਣਾ। ਇਹ ਇੱਥੇ ਕਿ ਜੇ ਤੁਹਾਨੂੰ ਮੈਂ ਅੰਦਰ ਦੀ ਹੋ ਕੇ ਦਿਖਾਉਣਾ, ਇੱਕ ਮਿੰਟ ਰੁਕੋ। ਆ ਰਿਹਾ ਬਾਈ, ਆ ਵੇ ਚਿੱਟਾ ਹੈ ਜਾਨਵਰ, ਇਹ ਬੈਠਾ, ਮੰਨਦੇ ਆ ਫੜਦਾ ਜਗਰੂ ਬਾਈ ਚੜਦਾ ਤਾਂ। ਲਓ ਵੀ ਬਾਈ, ਜਾਨਵਰ ਨਾ ਪਾਣੀ ਨੂੰ ਦੇਖ ਕੇ ਉਹ ਵੀ ਜਗਰੂ ਬਾਈ ਚੜ ਗਿਆ ਤਾਂ। ਜਗਰੂ ਬਾਈ ਆ ਰਿਹਾ, ਉਹ ਲਾਤੀ ਦੀ ਨਾ ਬਾਈ ਦੀ ਆ ਰਿਹਾ। ਠੀਕ ਹੈ, ਤੇ ਜਾਨਵਰ ਵੀ ਤੁਹਾਨੂੰ ਦਿਖਾ ਦੇਣੇ। ਨੀਵਾਂ ਆ ਗਿਆ ਥੋੜਾ ਜਿਹਾ, ਇਹ ਆ ਦੇ ਆ ਰਿਹਾ ਜਾਨਵਰ, ਸਿਰ ਜਿਹਾ ਕੱਢਦਾ ਨਾ। ਉਹ ਨੁੰਨੇ ਨੂੰ ਕਹਿ, ਨੁੰਨੇ ਨੂੰ, ਓਏ ਗੋਰੀ ਨੂੰ ਫੋਨ ਲਾ ਦੇ ਓਏ। ਮਿਲ ਗਿਆ, ਮਿਲ ਗਿਆ, ਫੜ ਲਿਆ ਬਾਈ, ਹੱਥ ਤੇ ਬਹਿ ਗਿਆ ਸੀਗਾ। ਓਏ ਦਿਖਾਈ ਮਾੜਾ ਜਿਹਾ, ਸੱਜੇ ਪਾਸੇ ਨੂੰ ਬਾਂਹ ਕੱਢ ਦੇ, ਸੱਜੇ ਪਾਸੇ ਖੁੱਲਾ ਹੈ ਥਾਂ ਵਾ, ਇੱਧਰ ਨੂੰ, ਇੱਧਰ ਥੱਲੇ ਨੂੰ, ਧਿਆਨ ਨਾਲ ਹੀ, ਕੋਈ ਨਹੀਂ। ਆ ਰਿਹਾ ਬਾਈ ਹੱਥ 'ਚ, ਠੀਕ ਆ। ਹਾਂ ਹਾਂ, ਲਓ ਜੀ, ਫੜ ਲਿਆ ਬਾਈ। ਲਵੇਟ ਲੈ, ਲਵੇਟ ਲੈ, ਬਚ ਕੇ ਬਚ ਕੇ ਬਚ ਕੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਖੁੱਲਾ ਰਹਿਣ ਦੇ, ਖੁੱਲਾ ਰਹਿਣ ਦੇ, ਲਵੇਟ ਦੇ।
ਫੂਕ ਮਾਰੀ ਮਾਰੀ
ਹਾਂ ਤੇਰੀ ਜੈਸੀ ਮੋਰ ਵੇਖੀ ਆ ਉੱਤੇ।
ਉਹ ਅੱਗੇ ਉਹਦਾ ਮੂੰਹ ਪਿਆ, ਹੋਰ ਉਹਨੂੰ ਪੁੱਛਿਆ।
ਅਗਲਾ ਆ ਸੱਟਾ ਸੱਟਾ ਮਿਲ ਗਿਆ ਬਾਈ ਜਾਨਵਰ। ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਕਰਾ ਦੀ ਜਾਂਦੀ ਚੈੱਕ ਓਏ।
ਟੈਂਕੀ ਕੋਲ।
ਓਏ ਰੰਗ ਰੁੰਗ ਚੈੱਕ ਕਰਾ ਦੀ।
ਦੇਖ ਲਓ ਬੌਸ।
ਦੋਨੇ ਟੂਸੇ ਤੇ ਬੈਠਾ ਬੈਠ ਵੀ ਦਿਖਾ ਦੇ ਤੇ
ਖੱਟਾ ਪਰ
ਜਾਨ ਚ ਬੈਠਾ ਹਜੇ ਵੀ ਬਈ ਪੂਰਾ ਜਾਨ ਚ ਝੋਟਾ ਹਜੇ ਵੀ।
ਮੋਹਰ ਵੀ ਦਿਖਾ ਦੀ। ਮੋਹਰ ਮੋਹਰ ਵੀ ਦਿਖਾ ਦੀ। ਕਿਉਂ ਬਾਈ ਕਰਾ ਕੇ ਚੈੱਕ। ਪਿੰਡ ਰਾਮੂ ਵਾਲਾ ਇਧਰੋਂ ਸਿੱਧੀ ਆ। ਸਵੇਰੇ ਜਿਹਦੇ ਆਪਾਂ ਮੋਹਰ ਲਵਾਈ ਉਹੀ ਆ ਬਾਈ, ਕਰ ਲਓ ਚੈੱਕ। ਕਬੂਤਰ ਮਿਲ ਗਿਆ। ਇਹ ਬਾਈ ਜਗਰੂਪ ਦੀ ਸਾਰੀ ਮਿਹਰਬਾਨੀ ਆ, ਉਹ ਚੜਿਆ ਤਾਂ ਛਤਰੀ ਛੁਤਰੀ ਹੁਣ ਤਾਂ ਗੋਰੀ ਹੁਣੀ ਫੋਨ ਨਹੀਂ ਚੱਕਦੇ।
ਜ਼ੋਰ ਫੁੱਲ ਜ਼ੋਰ ਮਾਰਿਆ ਬਈ ਜਾਨਵਰ ਨੇ, ਦੇਖੋ ਅੱਖਾਂ ਇਹ ਮੀਚੀ ਜਾਂਦਾ।
ਹਾਂ ਪੂਰਾ ਪੂਰਾ ਬਾਈ ਕਰੜਾ।
ਇਹ ਉੱਡ ਉੱਡ ਮਰਦੇ ਆ।
ਮੈਂ ਕਹਿੰਦਾ ਹਾਂ ਮਰ ਜਾਂਦੇ, ਉੱਡ ਉੱਡ ਕੇ ਥੋੜੇ ਰਹਿ ਜਾਂਦੇ ਉਹਨਾਂ ਚੋਂ ਆ ਇਹ।
ਬਹੁਤ ਸਿਰਾ ਕਰਾਇਆ ਬਈ ਜਾਨਵਰ ਨੇ, ਸਾਰੇ ਜਾਨਵਰ ਬਹਿ ਗਏ ਸੀ ਨਾਮ ਵਾਲੇ, ਆ ਕੇ ਫੇਰ ਬੈਠਾ।
ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਬਾਈ ਸੈੱਟ ਆ ਨਾ ਕਬੂਤਰ, ਲੈ ਪੱਟਿਆ ਮੂੰਹ। ਐ ਆ ਬਾਈ ਮਿਹਨਤ ਬੋਲਦੀ ਹੈ ਯਾਰ ਹਨਾ, ਮਿਹਨਤ ਕਰੀ ਦੀ ਹੈ, ਤੁਹਾਡੇ ਸਾਹਮਣੇ ਆ ਰਿਜ਼ਲਟ। ਆਹ ਦੇਖ ਲਓ ਫਿਰ ਪੂਰੇ ਪੰਜ ਵਜੇ ਬਾਈ ਨਿਬੜ ਗਈ, ਉੱਤੋਂ ਲਿਆ ਆ ਤੇ ਕਿਉਂਕਿ ਉਹਨਾਂ ਨੇ ਫਿਰ ਪਹਿਲਾਂ ਨਾਮ ਵਾਲੇ 'ਚ ਪਰਚੀਆਂ ਪੁਰਚੀਆਂ ਪਾਤੀਆਂ ਸੀ ਤੇ ਕੰਮ ਨਿਬੜ ਗਿਆ। ਤੇ ਬਾਈ ਇੱਕ ਇੱਕ ਜਾਨਵਰ ਸੰਘੇ ਦੀ ਨਾ ਕਬੂਤਰੀ ਬਾਈ ਜਿੱਤ ਗਈ, ਕੋਈ ਬੰਦਾ ਚੱਕ ਕੇ ਲੈ ਗਿਆ। ਐਂ ਹੋਈ ਵਿਚਾਰੇ ਨੇ, ਚੱਲ ਆਪਣਾ ਕਬੂਤਰ ਮੇਨ ਤਾਂ ਗੱਲ ਮਿਲ ਗਿਆ, ਚੱਲ ਇਹਨੂੰ ਰੱਖਾਂਗੇ ਹੁਣ ਸਾਂਭ ਕੇ। ਚੱਲ ਜਾਨਵਰ ਮਿਲ ਗਿਆ ਯਾਰ, ਜਾਨਵਰ ਚੰਗਾ ਵਿਚਾਰਾ ਆਪਣਾ ਹੱਥ ਲੱਗ ਗਿਆ ਹਨਾ ਬਾਹਲਾ।
ਹੁਣ ਨਾ ਛੱਡੀ, ਹੁਣ ਭੁੱਖਾ ਰਹਿਣ ਦੇ, ਹੁਣ ਨਾ ਛੱਡੀ, ਰੋਕ ਲਾ, ਮੰਨ ਲਾ,
ਹੈਗਾ ਮੇਰੇ ਕੋਲੇ ਮਾਂ ਪਿਓ ਕੋਈ ਹੈਗਾ ਇਹਨਾਂ ਦੇ ਦਾਦੇ ਰੱਬ ਨੂੰ।
ਆਇਓ
ਰਹਿਣ ਦੇ ਛੱਡੀ।
ਹਾਂਜੀ ਬਾਈਆਂ ਹੀ ਤੁਹਾਨੂੰ ਕਬੂਤਰ ਮਿਲ ਗਿਆ।
ਹੋਰ ਹਟਾਂ ਖੁਸ਼ ਆ?
ਖੁਸ਼ ਆ, ਘਰੇ ਲੈ ਕੇ ਜਾਣਾ,
ਉਰੇ ਕਰ ਗੋਰੀ ਨੂੰ ਲਾ ਦੁਬਾਰਾ ਹੁਣ ਕਹਿ
ਘਰੇ ਲੈ ਕੇ ਜਾਣਾ ਮੈਂ, ਖੁਸ਼ ਆ।
ਹੋਊਗਾ ਕਿੰਨਾ ਕਿੰਨਾ ਦੇ ਚਾਰਾਂ ਦੇ ਕੀਤਾ ਹੋਣਾ, ਤਿੰਨਾਂ ਚਾਰਾਂ
ਐਂ ਬਣਾ ਮੈਂ ਤੇ ਗਰਮੀ ਉੱਥੇ ਜਾ ਕੇ ਕਹਿ ਕੇ ਵੇਖ ਲਈ ਕਿਸੇ ਨੂੰ ਮੰਨ ਨੂੰ ਤੇਰੀ
ਘਰੇ ਜ਼ਿਆਦਾ ਬਦਾਮਾਂ ਦੋ
ਉਹ ਇਹ ਤਾਂ ਕੁਛ ਬਣੀ ਖੜ ਜਾ। ਲੈ ਬਾਈ ਖੁੱਲਾ ਬਿਠਾ ਲਿਆ ਬਾਈ ਨੇ, ਕੋਈ ਫੜਿਆ ਨਹੀਂਗਾ, ਨਾਰਮਲ ਹੱਥ ਆ ਦੇਖ ਲਓ। ਲੈ ਕਿਉਂ ਖੜੀ ਸੰਜੂ ਓਏ
ਇਹ ਨਸਲਾਂ
ਗੋਰੀ ਕਿੱਥੇ ਆਏ?
ਇਹ ਬਈ ਮੋਹ ਆ ਜਾਨਵਰ ਦਾ।
ਪਿੱਛੇ।
ਗੱਲ ਕਰ ਗੱਲ।
ਹੈਲੋ
ਯਾਰ ਆਹ ਦੇਣਾ ਇਹਨਾਂ ਦਾ।
ਆ ਝੋਟਾ ਚੱਲੀਏ ਘਰੇ, ਆ ਝੋਟਾ ਆਇਆ,
ਕਿੱਥੇ ਓਏ, ਕਿੱਥੇ ਆ ਗਿਆ?
ਚੱਲ ਚੱਲੀਏ ਘਰੇ, ਚਲਾ ਝੋਟਾ,
ਮੈਰੋ ਆ ਕੇ ਪਿੱਛੇ ਹੀ ਮੁੜ ਜਾ, ਕੋਈ ਨਹੀਂ ਸਰ ਗਿਆ, ਜਾ ਵੜਾ ਘਰੇ, ਕੋਈ ਨਹੀਂ ਕੋਈ ਨਹੀਂ।
ਜਾਜ ਪੜਾ
ਚਲਾ ਬਈ ਆਇਆ।
ਲਓ ਬਾਈ ਗੋਰੀ ਹੁਣਾਂ ਨੂੰ ਜਵਾਬ ਦੇਤਾ, ਕੱਟਤਾ ਫੋਨ। ਬਾਈ ਛਤਰੀ ਮੰਜੀ ਲੈ ਕੇ ਆਉਂਦੇ, ਕਾਹਨੂੰ ਆਪਾਂ ਕੇ ਗੇੜਾ ਮਰਾਉਣਾ।
ਚੱਲ।
ਠੀਕ ਆ ਬਾਈ, ਮਿਲਦੇ ਤੁਹਾਨੂੰ ਅਗਲੀ ਬਾਜੀ ਤੇ, ਪਰ ਨਹੀਂ ਮਿਲਦੇ। ਇੱਕ ਮਿੰਟ, ਛਤਰੀ ਮੰਜੀ ਉਹ ਚੱਕ ਲਗੇ ਉੱਥੋਂ, ਆਪਾਂ ਪਿੰਜਰਾ ਸਤਨਾਮ ਬਾਈ ਤੋਂ ਲੈ ਲਗੇ। ਲਓ ਓਏ ਬਾਈ, ਬਾਈ ਸੰਘੇ ਬੋਟਰ ਦਾ ਆਪਣੇ ਕਾਪੀ ਵਾਲੇ ਬਾਈ ਦਾ ਦੂਜਾ ਨੰਬਰ ਮਿਲਿਆ ਬਣਿਆ ਵਾ। ਆਹ ਦਿਖਾ ਦੇ ਇੱਧਰ ਕੱਪ ਤੇ ਦੂਸਰਾ ਪੱਖੇ ਖਾਂ ਤੇ ਕਬੂਤਰੀ ਨਹੀਂ ਬਾਈ ਮਿਲੀ, ਕਬੂਤਰੀ ਕੋਈ ਲੈ ਕੇ ਚੱਕ ਕੇ, ਚੱਲ ਕੋਈ ਚੱਕਰ ਨਹੀਂ।
ਜਿਹੜੀ ਮੋਟੇ ਮਾਲੇ ਦੇ ਨਾਂ ਤੇ ਝਾਲਰ ਕਾਂਤ ਵਾਲੀ ਲਾਲ ਚਾਦਰ ਲਾਲ ਕਾਂਤ।
ਤੇ ਬਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ ਸੰਘਾ ਬੋਟਰ ਨੂੰ। ਠੀਕ ਹੈ ਬਾਈ ਰਾਮੇ, ਬਹੁਤ ਬਹੁਤ ਵਧਾਈਆਂ ਬਾਈ।
ਵਧਾਈਆਂ ਬਈ।
ਬਹੁਤ ਬਹੁਤ ਮਿਹਰਬਾਨੀ।